ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ shaiwal ਤੇ ਆਪਣੀ hf ਇਹ ਤੁਹਾਨੂੰ ਬਹਿੜਾ ਦਿਖਾਵਾਂਗੇ। ਪੰਜ ਕਨਾਕ ਵੀਰ ਕੋਲ ਸੇਲ ਆ, ਕੋਈ ਸੂਈਆਂ ਦੇ ਵਿੱਚ, ਕੁਝ ਹੈ ਕਿ ਗੱਬਣਾ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਹੈ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ।
ਆਪਾਂ ਦੋ ਸੂਈਆਂ ਵਿੱਚ ਤਿੰਨ ਗੱਬਣਾ ਹਨਾ?
ਹਾਂਜੀ ਹਾਂ ਬਾਈ।
ਪਹਿਲਾ ਨੰਬਰ ਜਿਹੜੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ?
ਇਹ ਪਹਿਲਣ ਵੱਛੀ ਹੈ ਬਾਈ ਜੀ, ਦੋ ਦੰਦ ਆ ਜਮਾਂ ਪਿਓਰ।
ਠੀਕ ਹੈ।
ਅੱਜ ਇਹਨੂੰ ਸੂਈ ਨੂੰ ਛੇਵਾਂ ਦਿਨ ਹੋ ਗਿਆ ਬਾਈ।
ਬੱਚਾ ਕੀ ਆ?
ਬੱਚਾ ਬਾਈ।
ਜੇਰ ਜਪਾ ਓਕੇ?
ਹਾਂ ਜੇ ਜੱਪੀ ਜਮਾ ਓਕੇ ਆ ਬਾਈ, ਹਰ ਇੱਕ ਚੀਜ਼ ਦੀ ਗਾਰੰਟੀ ਆ ਆਪਣੀ।
ਠੀਕ ਹੈ, ਠੀਕ ਹੈ। ਤੇ ਦੁੱਧ ਇਸ ਵਕਤ ਕਿੰਨਾ?
ਦੁੱਧ ਬਾਈ ਇਸ ਟਾਈਮ ਜਮਾ ਪੰਦਰਾਂ ਕਿਲੋ ਬੋਲੀ ਤਿਆਰ ਹੋਊਗੀ।
ਸੱਤ ਡੱਬੇ ਟਾਈਮ ਦੇ ਬਣਾ ਦਾਂਗੇ।
ਐਨ ਜਮਾ ਐਵੇਂ ਕਹਾਣ ਨੂੰ ਆਪਾਂ ਤੋਂ ਕਹਾਲੇ ਬੰਦਾ ਫਿਰ ਬਾਈ ਤੇਈ ਕਹਾਲੇ ਬਾਈ।
ਠੀਕ ਹੈ।
ਇਹਨੂੰ ਕੋਈ ਬਾਜ਼ਾਰ ਵਗੈਰਾ ਨਹੀਂ ਹੈਗਾ, ਇਹ ਤੜਕੇ ਪੰਜ ਵਜੇ ਦੀ ਨੱਟ ਜਮਾ ਖਾਲੀ ਕਰੀ ਹੋਈ ਆ।
ਦਿਨ ਹੋ ਗਿਆ ਸੱਤਵਾਂ ਅੱਠਵਾਂ ਸੂਈ ਨੂੰ ਨਾ?
ਹਾਂ, ਅੱਠ ਦਿਨ ਉੱਥੇ ਨਹੀਂ, ਛੇਵਾਂ ਦਿਨ ਆ ਬਾਈ।
ਛੇਵਾਂ ਦਿਨ ਸੂਈ ਨੂੰ ਆ। ਮੂੰਹ
ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਜਮਾ ਸਾਫ ਆ ਵੀਰੇ, ਜਮਾ ਪਿਓਰ ਦੋ ਦੰਦ ਦਾ ਦੰਦ ਵੀ ਦਿਖਾ ਦੇਣਾ ਆਪਾਂ,
ਮੂੰਹੋਂ ਦੋ ਦੰਦ ਆ। ਸੋ ਲੇਵਾ ਦੇਖੋ, ਕਿਆ ਬਾਤ ਆ। ਬਸ ਠੀਕ
ਪਿਓਰ ਦੁੱਧੀ ਆ ਜੀ।
ਠੀਕ ਹੈ। ਸੋ ਲੇਵਾ ਲੂਵਾ ਦੇਖੋ, ਚੌਦਾਂ ਲੀਟਰ ਇਸ ਵਕਤ ਜਮਾ ਮਿਲਣ ਵਾਲਾ ਹਾਜ਼ਰ ਆ ਹਨਾ?
ਜਮਾ ਐਨ ਬਾਈ ਪੰਦਰਾਂ ਕਿਲੋ ਆ ਬਾਈ, ਚੌਦਾਂ ਕਿਲੋ ਪੰਦਰਾਂ ਕਿਲੋ ਜਮਾ ਹੋ ਜਾਣਾ ਜੀ।
ਤੇ ਅੰਦਾਜ਼ਾ ਵਾਧੂ ਦੋ ਚਾਰ ਕਿਲੋ ਹੋਰ।
ਹਾਂ ਬਾਈ, ਵੀਹ ਕਿਲੋ ਦੁੱਧ ਦੇਊਗੀ ਬੱਚੀ, ਬੜੀ ਚੰਗੀ ਹੈ ਯਾਰ।
ਸੋ ਵੀਹ ਕਿਲੋ ਦੁੱਧ ਪਾ ਦੂਗੀ, ਪਰ ਥਣ ਥੁਣ ਬਹੁਤ ਚੰਗਾ, ਖਬਰਦਾਰ ਮੋਟਾ ਥਾਣਾ ਮੁੱਠੀ ਵਾਲਾ। ਸੋ ਦੇਖੋ ਚੋਣ ਦਾ ਸਵਾਦ ਆਊ ਜਿਹੜਾ ਟਾਈਪ ਦਾ ਥਣ ਲੱਗਿਆ ਵਾ। ਸੋ ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ। ਇਹਦਾ ਆਪਾਂ ਭਾਅ ਕੀ ਰੱਖਿਆ?
ਆ ਪਹਿਲਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ ਬਾਈ, ਐ ਕਿਸੇ ਵੀਰ ਨੇ ਆਨਲਾਈਨ ਆਪਾਂ ਨੂੰ ਪਤਾ, ਮੈਨੂੰ ਪਤਾ ਵਿਕੂ ਵੀ ਆਨਲਾਈਨ ਹੀ।
ਠੀਕ ਹੈ, ਠੀਕ ਹੈ। ਇਹਦਾ ਭਾਅ ਕੀ ਹੈ?
ਇਹਦਾ ਭਾਅ ਇਹਦਾ ਜਮਾ ਬਸ ਐ ਮੰਨ ਵੀ ਦੁੱਧ ਪੀਣ ਵਾਲਾ ਭਾਅ ਬਾਹਠ ਹਜ਼ਾਰ ਰੁਪਇਆ ਲੈ ਲਾਂਗੇ ਇਹਦਾ।
ਠੀਕ ਹੈ, ਕਿੰਨਾ? ਠੀਕ ਹੈ। ਸੋ ਵੀਰੋ ਧਾਰਾ ਦੇਖ ਸਕਦੇ, ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਆ। ਤੇ ਭੂਰ ਸਾਰਾ ਨੇ ਕੋਈ ਹੋਰ ਨਹੀਂ, ਦੇਖੋ ਚੋਣ ਕਿਆ ਬਾਤਾਂ ਮੋਟਾ ਮੋਟਾ।
ਮੈਂ ਕਿਹਾ ਡਾਂਗਾ ਵਰਗਾ ਚੋਣ ਆ ਯਾਰ ਬਾਈ, ਜੇ ਕੋਈ ਬੰਦਾ ਆਨਲਾਈਨ ਮੰਗਾਉਣੀ ਚਾਹਵੇ ਤਾਂ ਆਪਣੀ ਫੁੱਲ ਗਾਰੰਟੀ ਹੈ, ਕਿਸੇ ਵੀ ਕਿਸਮ ਦਾ ਹੱਥ ਧਰਾਣੀ ਨਿਆਣਾ ਲਾਉਣਾ ਲਾ ਲੇ, ਨਹੀਂ ਲਾਉਣਾ ਜਮਾ ਨਾ ਲਾਵੇ ਚਾਹੇ।
ਠੀਕ ਹੈ, ਠੀਕ ਹੈ। ਤੇ ਬਾਹਠ ਹਜ਼ਾਰ ਹੈਗਾ ਇਹਦਾ ਭਾਅ।
ਬਸ ਆਪਾਂ ਲੈਣ ਦੇਣੀ ਆ ਵੀਰ ਬਣ ਕੇ, ਆਪਾਂ ਨੂੰ ਪੰਜਾਹ ਵਾਲਾ ਫੋਨ ਨਾ ਲਾਵੇ।
ਠੀਕ ਹੈ, ਨਹੀਂ ਜਾਇਜ਼ ਗੱਲ ਜਮਾਂ ਹਨਾ।
ਹਾਂ, ਐਵੇਂ ਕਈ ਬੰਦੇ ਵੀ ਬਾਹਰ ਦਾ ਮੁੱਲ ਹੀ ਕਰਿਆ ਬਾਈ।
ਲੱਖ ਰੁਪਏ ਦਾ ਲੱਖ ਦਾ ਪਾਲਣ ਤੇ ਲੱਗ ਜਾਂਦਾ ਬੱਚੀ ਦੇ।
ਬਸ ਦੋ ਦੰਦ ਆ ਪਿਓਰ ਵੀਰੇ, ਤੜਕੇ ਪੰਜ ਵਜੇ ਦੀ ਬਿਲਕੁਲ ਖਾਲੀ ਕਰੀ ਹੋਈ ਆ, ਇਹਨੂੰ ਕੋਈ ਬਾਜ਼ਾਰ ਜਾਂ ਉਹ ਨਹੀਂ ਹੈਗਾ।
ਠੀਕ ਹੈ। ਤੇ ਅੱਗੇ ਜਿਹੜੀ ਦੂਜੇ ਨੰਬਰ ਆਪਾਂ ਸੂਈ ਵੀ ਦੇਖੀ ਜਾਂਦੇ shaiwal,
ਇਹ shaiwal ਵੀਰੇ ਪਹਿਲਣ ਆ ਗਈ।
ਬੱਚੀ ਆ ਪਿੱਛੇ ਦੇ ਨਾ, ਕਹਿਮਾ ਦੇਣਾ ਹੋ ਗਿਆ ਸੂਈ ਨੂੰ?
ਹਾਂ, ਪਿੱਛੇ ਬੱਚੀ ਆ ਗਈ, ਇਹਨੂੰ ਤੀਜਾ ਦੇਣਾ ਸੂਈ ਨੂੰ ਬਾਈ।
ਬੱਚੀ ਦਾ ਨਾੜੂਆ ਨਾਲ ਆ, ਪਲੂਣ ਪਹਿਲਾ ਸੂਆ ਹਨਾ?
ਆ ਨਾੜੂਆ ਨਾਲ ਆ ਤੇ ਜਮਾ ਵੀਰੇ ਕੋਈ ਇਹ ਨਹੀਂ,
ਇਹ ਹੈਗਾ ਨਾੜੂਆ ਨਾਲ ਜਮਾ, ਹੈਗਾ ਹੈਗਾ ਜਮਾ।
ਆਹ ਤੇ ਨਾੜੂਆ ਨਾਲ ਆ ਹਜੇ।
ਤੇ ਦੁੱਧ ਕਿੰਨਾ ਹੁਣ
ਦੁੱਧ ਬਾਈ ਇਹ ਥੱਲੇ ਐਂ ਮੰਨ ਲਾ ਵੀ ਨੌ ਕਿਲੋ ਜਮਾ ਤਿਆਰ ਆ। ਐਵੇਂ ਕਹਾਉਣ ਨੂੰ ਬੰਦਾ ਆਪਾਂ ਤੋਂ ਕਹਾਲੇ ਦਸ ਕਹਾਲੇ ਬਾਰਾਂ ਕਹਾਲੇ, ਉਹਦਾ ਕੋਈ ਫਾਇਦਾ ਨਹੀਂ ਹਨਾ।
ਦੇ ਦੂ? ਚੌਦਾਂ ਕਿ ਨਹੀਂ?
ਹਾਂ, ਚੌਦਾਂ ਪੰਦਰਾਂ ਖੁੱਲਾ ਦੇ ਦੂਗੀ, ਪਲੂਣ ਬੱਚੀ ਆ।
ਠੀਕ ਹੈ।
ਵੀ ਕਰ ਜਾਂਦੀ ਹੈਗੀ।
ਸੋ ਧਾਰਾਂ ਦੇਖੋ, ਕਿਆ ਬਾਤ ਆ। ਬਾਕੀ ਨਿਆਣਾ ਪਾਉਣ ਦੀ ਲੋੜ ਨਹੀਂ ਹੈ ਨਾ ਕੋਈ,
ਚਵਾਈ ਚਵੂਈ ਦੀ ਓਕੇ ਜਮਾ, ਕੋਈ ਯਾਰ ਜਮਾ ਹੀ ਨਹੀਂ। ਮੈਂ ਕਿਹਾ ਭੋਰਾ ਵੀ ਕਿਸੇ ਕਿਸਮ ਦਾ ਵੀ
ਠੰਡੀ ਸੀਲ ਵਾਧੂ ਆ। ਸੋ ਦੇਖੋ ਪੂਰੀ ਸਾਫ ਸੁਥਰੀ ਚੋਣ ਜਾਣ, ਦੇਖੋ ਕਿਆ ਬਾਤਾਂ ਕਰਨੇ ਵਰਗਾ ਚੋਣ ਆ ਜਮਾ।
ਨਿਆਣਾ ਲਾ ਨਾ ਲਾ ਯਾਰ ਬਈ, ਕੋਈ ਵਾਸਤਾ ਹੀ ਨਹੀਂ ਹੈਗਾ।
ਠੀਕ ਹੈ, ਨੌ ਕਿਲੋ ਦੁੱਧ ਹਾਜ਼ਰ ਹੈ ਇਸ ਵਕਤ।
ਐਨ ਜਮਾ ਓਕੇ ਆ ਬਈ। ਆਦੇ
ਇਹਦਾ ਭਾਅ ਆਪਾਂ ਕੀ ਰੱਖਿਆ?
ਭਾ ਬਸ ਪੈਂਤੀ ਹਜ਼ਾਰ ਦੀ ਦੇ ਦਿਆਂਗੇ ਵੀਰੇ, ਮੁੱਲ ਬੰਦਾ ਚਾਲੀ ਕਰਾ ਲੇ, ਬਿਆਲੀ ਕਰਾ ਲੇ, ਬਸ ਛੋੜ ਹੀ ਕਰਾਂਗੇ ਤੇ ਜੋ ਮਤਲਬ ਬਾਹਲਾ ਨਹੀਂ, ਆਪਣਾ ਮੁੱਲ ਨਹੀਂ ਹੈਗੇ ਅੱਜ ਕੋਈ
ਛੋੜ ਛੋੜ ਕਰ ਦਾਂਗੇ ਵਿੱਚੋਂ, ਬਸ ਠੀਕ ਆ, ਓਕੇ। ਠੀਕ ਹੈ। ਸੋ ਪੈਂਤੀ ਹਜ਼ਾਰ ਦੀ ਸੂਈ ਸਵਾਈ, ਦੁੱਧ ਚੌਦਾਂ ਤੇਰਾਂ ਚੌਦਾਂ ਦੁੱਧ ਦੋ ਸੰਘਣਾ, ਨਿਆਣਾ ਪਾਉਣ ਦੀ ਲੋੜ ਨਹੀਂ ਹਨਾ। ਤੇ ਥਣ ਬਹੁਤ ਸੋਹਣਾ ਕੱਢਿਆ ਇਹਨੇ, ਤੋਰ ਦੀ ਬਾਹਰ ਨੂੰ ਉਹਨੂੰ।
ਜਮਾ ਬਾਈ।
ਸੋ ਮਾੜੇ ਮਾੜੇ ਸਿੰਗ ਪੱਲੂ
ਹਜੇ ਹੋ ਸਕਦਾ ਖੀਰੀ ਦੁੱਗੀ ਹੋਵੇ, ਪਹਿਲਾਂ ਨਾ ਜਮਾ ਬਾਈ।
ਦੇਖੇ ਨਹੀਂ ਜਾਂਦਾ ਆਪਾਂ।
ਉਹਨਾਂ ਆਪਾਂ ਪੱਟ ਕੇ ਦੇਖਿਆ ਤਾਂ
ਸੋ ਥਣ ਤੁਹਾਨੂੰ ਦੇਖੋ, ਲੇਵਾ ਕਰਮਾਂ ਨੇ ਬਹੁਤ ਸੋਹਣਾ ਕੱਢਿਆ, ਪਿੱਛੇ ਬੱਚੀ ਆ, ਸੂਈ ਸਵਾਈ ਆ ਤੇ ਬਿਲਕੁਲ ਬਾਜਬ ਭਾਜਬ ਵੀ ਸਾਨੂੰ ਡੋਲੂ ਚੱਕ ਕੇ ਜਾਂਦੇ ਨੂੰ ਸ਼ਰਮ ਆਉਂਦੀ ਆ। ਡੇਅਰੀ ਵਾਲੇ ਦਾ ਦਸ ਦਸ ਹਜ਼ਾਰ ਰੁਪਇਆ ਬਣ ਜਾਂਦਾ ਆਪਣਾ ਕਈ ਵਾਰ, ਵੀ ਆਪਾਂ ਥੋੜੇ ਰੁਪਏ ਲਾ ਕੇ ਗਾਂ ਹੀ ਲੈ ਲੈਣੀ ਆ। ਸੋ ਦੇਖੋ ਮੂੰਹ ਮੱਥਾ ਦਾ।
ਕਈ ਬੰਦੇ।
ਸੋ ਥਣ ਹਵਾਨਾ ਨੇੜੇ ਤੋਂ ਫੇਰ ਦੇਖ ਸਕਦੇ ਇੱਕ ਵਾਰੀ, ਥੋੜੇ ਭਲਾ ਹੈਗੇ ਪਾਈਆਂ ਵੇ ਹਨਾ।
ਹਾਂ ਬਾਈ, ਉਰਲੇ ਪਾਸੇ ਮਾੜੀ ਜਿਹੀ ਭਲ ਹੈਗੀ ਹੈਗੀ, ਪਰਲੇ ਪਾਸੇ ਜਿੱਧਰ ਬਹਿ ਜਾਂਦੀ ਉਧਰ ਹੀ ਵਗ ਜਾਂਦੀ ਹੈਗੀ।
ਠੀਕ ਹੈ। ਤੇ ਤੀਜਾ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆਪਾਂ ਇਹ।
ਇਹ ਵੀ ਪਹਿਲਣ ਆ ਵੀਰੇ ਬੱਚੀ, ਚਾਰ ਦੰਦ ਆ, ਮੂੰਹੋਂ ਪਿਓਰ ਜਮਾ ਜਮਾ ਪਹਿਲਣ ਸੂੰਦੀ ਆ ਵੀਰੇ।
ਠੀਕ ਹੈ, ਚਾਰ ਦੰਦ, ਪਹਿਲਾਂ ਸੂੰਦੀ ਆ ਹਨਾ। ਠੀਕ ਹੈ, ਕਿਆ ਇੱਕ ਦਿਨ ਕੱਢਦੀ ਹੈ?
ਦਿਨ ਦਾ ਹਫਤਾ ਦੱਸਿਆ ਵੀਰੇ ਮਾਲਕ ਨੇ, ਐਂ ਵੀ ਉੱਪਰ ਉੱਪਰ ਕੇ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਜੇ ਜੀ ਲਾ ਗਈ ਤਾਂ ਦਸ ਦਿਨ ਵੀ ਰਹਿ ਸਕਦੀ ਆ।
ਠੀਕ ਹੈ, ਕਿੰਨਾ ਕੁ ਦੇ ਦੂਗੀ ਦੁੱਧ ਇਹ? ਪੱਠੇ ਚੰਗੇ ਪਾਲਾਂਗੇ।
ਦੁੱਧ ਯਾਰ ਵੀਹ ਕਿਲੋ ਮੰਨ ਕੇ ਲੈ ਲੈ ਬੰਦਾ ਵੀਰੇ, ਐਵੇਂ ਆਪਾਂ ਅਠਾਈ ਤੀਹ ਕਹੀ ਜਾ, ਵੀਹ ਕਿਲੋ ਦੁੱਧ, ਕਿਉਂਕਿ ਮੂਹਰੇ ਜਿਹੜਾ ਮੌਸਮ ਆਉਂਦਾ ਹੈਗਾ ਉਹ ਮੌਸਮ ਜਿਹੜੀ ਤੀਹ ਕਿਲੋ ਦੇਣਾ ਉਹਨੇ ਵੀਹ ਕਿਲੋ ਹੀ ਦੇਣਾ ਹਨਾ।
ਜੈ ਜੈ ਗੱਲ ਜਮਾ ਭਾ ਕੇ। ਹੁਣ ਥੋੜਾ ਗਰਮੀ ਚੱਲ ਪਈ ਆ ਜੀ, ਕੋਟਿਆਂ ਲਾਉਣ ਨੂੰ ਜੀ ਕਰੀ ਜਾਂਦਾ ਜਮਾ।
ਹਾਂ, ਉਹ ਸੀਲ ਠੰਡੀ ਬਹੁਤ ਆ, ਥਣ ਲੇਵੇ ਦੀ ਸਾਫ ਬਹੁਤ ਆ।
ਭਾਅ ਇਹਦਾ ਕੀ ਆ?
ਭਾਅ ਇਹਦਾ ਪਚਾਸੀ ਹਜ਼ਾਰ ਰੁਪਏ ਵੀਰੇ।
ਗੁੰਜਾਇਸ਼ ਹੋ ਜੂਗੀ।
ਹਾਂ ਹਾਂ, ਮਾਨਤਾਨ ਕਰਾਂਗੇ ਜ਼ਰੂਰ ਆ, ਜਿਹੜਾ ਬੰਦੇ ਨੇ ਮੰਗ ਲਈ ਯਾਰ ਮੋੜਦੇ ਨਹੀਂ।
ਜਾਇਜ਼ ਗੱਲ ਆ, ਪਚਾਸੀ ਹਜ਼ਾਰ ਭਾਅ। ਥਣ ਤੁਹਾਨੂੰ ਕਿਆ ਪਤਾ, ਕਬੂਤਰ ਹੈਗੀ ਬੱਚੀ ਆ, ਪਲੂਣ ਪਹਿਲਾ ਸੂਆ ਸੂੰਦੀ ਆ, ਬਾਲ ਢਿੱਲਾ ਕਾਫੀ ਆ, ਹਵਾਨਾ ਗੁਲਾਬੀ ਰੰਗ ਸੋ ਕਰਦਾ। ਕੀਮਤ ਇਹਦੀ ਹੈਗੀ ਆ ਪਚਾਸੀ ਹਜ਼ਾਰ ਰੁਪਿਆ, ਗੁੰਜਾਇਸ਼ ਇਹਦੇ ਵਿੱਚੋਂ ਹੋ ਜਾਣੀ ਆ। ਮੂੰਹ ਮੱਥਾ ਚੰਗਾ, ਸਾਈਜ਼ ਬਣਤਰ ਬਹੁਤ ਚੰਗੀ ਆ। ਅੱਗੇ ਆਪਾਂ ਗੱਲ ਕਰਾਂ ਚੌਥੇ ਨੰਬਰ ਤੇ shaiwal ਦੀ।
ਜਰਸੀ ਚ ਪੈਂਦੀ ਆ ਵੀਰੇ।
ਠੀਕ ਹੈ, ਕ੍ਰਾਸ ਪੈਂਦੀ ਹੈ shaiwal ਦਾ ਨਾਲ ਹਨਾ,
ਹਾਂ, ਤੇ ਪੰਜਾਬ ਵਾਲੀ ਜਰਸੀ ਮੰਨ ਲਾ ਬਸ ਵੀਰ, ਚਾਹੇ ਨੂੰ shaiwal ਕਹਿ ਲਾ, ਦੋਨੇ ਚੀਜ਼ਾਂ ਮੇਲ ਆ, ਗਰਮੀ ਦਾ ਤੋਹਫਾ ਗਾ।
ਦੋਨੇ ਚੀਜ਼ਾਂ ਮੇਲ ਆ। ਠੀਕ ਹੈ, ਦੁੱਧ ਚ ਪੱਤੀ ਪਾਈ ਵੀ ਮੰਨ ਲਈ ਆਪਾਂ।
ਬਸ ਐ ਮੰਨ ਲਾ ਵੀ ਗਰਮੀ ਦਾ ਜਿਹੜੀ ਜਮਾ ਨੈਟ ਗਰਮੀ ਦੀ ਜਾਨ ਆ।
ਤੇ ਦਿਨ ਕਿਆ ਕੱਢਦੀ ਆ?
ਦਿਨ ਵੀਰੇ ਇਹਦਾ ਇੱਕ ਹਫ਼ਤਾ ਪਿਆ ਗਾ ਹਜੇ, ਮਤਲਬ ਉਹੀ ਗੱਲ ਆ ਵੀ ਉਹਦੇ ਵਾਲਾ ਕੰਮ ਹੀ ਆ ਵੀ ਦੋ ਦਿਨ ਵੱਧ ਵੀ ਲੈ ਸਕਦੀ ਹੈ, ਜੇ ਜਾ ਕੇ ਉੱਪਰ ਉੱਪਰ ਕੇ ਸੂ ਵੀ ਸਕਦੀ ਆ ਹਨਾ।
ਠੀਕ ਹੈ, ਉਹ ਵੀ ਦਸ ਦਿਨ ਦੇ ਅੰਦਰ ਸੂ ਪਊਗੀ।
ਪਹਿਲੇ ਹੀ ਸੂ ਪਊਗੀ ਦਸ ਦਿਨਾਂ ਤੋਂ।
ਭਾਅ ਇਹਦਾ ਕੀ ਆ?
ਭਾ ਇਹਦਾ ਬਹੱਤਰ ਹਜ਼ਾਰ ਰੁਪਈਆ ਵੀਰੇ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਨੇ ਪਲੂਣ ਨੇ ਅਠਾਰਾਂ ਕਿਲੋ ਦਿੱਤਾ ਹੋਇਆ, ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਖੁੱਲਾ ਦੇਊਗੀ ਵੀਹ ਕਿਲੋ ਵੀਰੇ, ਗਾਰੰਟੀ ਆਪਣੀ ਯਾਰ।
ਮੰਨ ਲਈਏ ਅਠਾਰਾਂ ਦੇ ਦੂਗੀ।
ਬੈੜ
ਮੁੱਲ ਹੈਗਾ ਬਹੱਤਰ ਹਜ਼ਾਰ ਹਨਾ,
ਬਸ ਜੇ ਹੁਣ ਆਪਾਂ ਮੁੱਲ ਪਾਉਣ ਨੂੰ ਤਾਂ ਯਾਰ ਤੂੰ ਐ ਮੰਨ ਲਾ ਵੀ ਜਿਵੇਂ ਗਰਮੀਆਂ ਦੀ ਜਾਨ ਆ, ਇਹੋ ਜਿਹੀਆਂ ਵਹਿੜਾਂ ਦੇ ਲੋਕਾਂ ਦੇ ਮੁੱਲ ਨੱਬੇ ਨੱਬੇ ਪਚਾਨਵੇਂ ਵੀ ਪਾਏ ਹੋਏ ਆ।
ਠੀਕ ਹੈ। ਆਪਾਂ
ਆਪਾਂ ਤਾਂ ਆਏ ਆ ਵੀ ਪੰਜ ਗਾਈਆਂ ਨੇ, ਜੇ ਦੋ ਦੋ ਹਜ਼ਾਰ ਬਣ ਗਿਆ
ਦਸ ਹਜ਼ਾਰ ਇੱਥੇ ਤਰੀਕਾ, ਇੱਥੇ ਅਮਰੀਕਾ, ਜਾਇਜ਼ ਗੱਲ ਆ ਜਮਾ।
ਇੱਥੇ ਹੀ ਅਮਰੀਕਾ ਆਪਣਾ।
ਦੋ ਹਜ਼ਾਰ ਤੱਕ ਆਪਾਂ ਨੂੰ ਭਾਅ ਦਾ ਵੀ ਮੂੰਹ ਮਿੱਠਾ ਹੋ ਜੇ ਹਨਾ।
ਬਸ ਐਂ ਵੀ ਯਾਰ ਬਾਈ ਰੋਜ਼ ਐ ਮੰਨ ਵੀ ਇੱਕ ਦੋ ਵਿਕੀ ਜਾਣ ਯਾਰ, ਪੰਜ ਚਾਰ ਹਜ਼ਾਰ ਰੋਜ਼ ਕਿਹਨੂੰ ਬਣਦਾ ਤੇ
ਠੀਕ ਹੈ, ਪਾਣੀ ਬਾਗ ਦਾ ਸੋਹਣਾ ਲੱਗਦਾ ਖੜਾ, ਜਲ ਬਜਾਮੇ ਦੀ ਆ।
ਬਸ।
ਸੋ ਜਾਇਜ਼ ਗੱਲ ਆ ਬਾਈ ਦੀ, ਬਹੱਤਰ ਹਜ਼ਾਰ ਭਾਅ ਕਹਿੰਦਾ ਜਿਹੜਾ ਆ ਗਿਆ ਦੇ ਕੇ ਤੋਰਾਂਗੇ। ਬੈੜ ਵੀ ਪੂਰੀ ਸਾਫ ਸੁਥਰੀ ਆ, ਛਾਂਟ ਕੇ ਲਿਆਂਦੀ ਬਈ ਵੀਰ ਦੀ। ਤੇ ਅੱਗੇ ਆਪਾਂ ਲਾਸਟ ਤੇ ਦੇਖਿਆ ਨਾ ਜਿਹੜੀ ਵੱਡੀ ਵੈੜ hf.
ਹਾਂ ਬਾਈ ਜੀ, ਦੂਜਾ ਸੂਆ, ਛੇ ਦੰਦ ਹੈਗੀ, ਪੰਦਰਾਂ ਦਿਨ ਬਾਕੀ ਨੇ।
ਠੀਕ ਹੈ, ਠੀਕ ਹੈ, ਪੰਦਰਾਂ ਦਿਨ ਸੂਣ ਚ ਬਾਕੀ ਇਹਦੇ।
ਹਾਂ, ਪਲੂਣ ਦਾ ਦੁੱਧ ਵੀਰੇ ਤੀਹ ਕਿਲੋ ਦਿੱਤਾ ਹੋਇਆ ਇਹਦਾ, ਫਾਰਮ ਚੋਂ ਆਈ ਹੈ, ਫੁੱਲ ਗਰੰਟੀ ਹੈ ਬੈੜ ਦੀ ਹਰ ਇੱਕ ਚੀਜ਼ ਦੀ।
ਠੀਕ ਹੈ,
ਸੀਮਨ ਵਗੈਰਾ ਆਪਾਂ ਨੂੰ ਦਿੱਤਾ ਉਹਨਾਂ ਨੇ ਲਿਖ ਕੇ ਜਿਹੜਾ ਤੇ ਲੱਗਿਆ ਹੋਇਆ ਹੈਗਾ।
ਐਤਕੀ ਕਿੰਨਾ ਕੁ ਦੇ ਦੂਗੀ ਇਹ?
ਯਾਰ ਐਤਕੀ ਬੱਤੀ ਤੇਤੀ ਕਿਲੋ ਦੁੱਧ ਤਾਂ ਪਾ ਹੀ ਦੇਊਗੀ, ਜਿਵੇਂ ਬੋਡੀ weight ਆ ਗਾਂ ਦਾ, ਤੀਹ ਦਾ ਖੁੱਲਾ ਹੀ ਮੰਨ ਕੇ ਲੈ ਲੈ ਬੰਦਾ ਯਾਰ।
ਤੀਹ ਕਿਲੋ ਮੰਨ ਲਈ ਵੀ ਗਰਮੀ ਦੇ ਹਿਸਾਬ 'ਚ ਵੀ ਤੀਹ ਕਿਲੋ ਵਾਲੀ ਹੈਗੀ ਆ ਹਨਾ। ਸੋ ਲੇਵਾ ਲੂਵਾ ਦੇਖੋ ਚੰਗਾ ਤੇ ਬਾਕੀ ਬਾਡੀ ਸਟਰਕਚਰ ਵਗੈਰਾ ਸਾਫ ਸੁਥਰੀ ਆ, ਪਲੀ ਪੁਲੀ ਬਹੁਤ ਆ ਵੈੜ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ।
ਬਾਕੀ ਲੈਗ ਸਕੋਰ ਦੀ ਲੱਤਾਂ ਲੁੱਤਾਂ ਦੀ ਗਾਂ ਐ ਨਹੀਂ ਹੈਗੀ ਵੀ ਯਾਰ ਵੀ ਵੀ ਗੇੜੇ ਜੇ ਖਾਂਦੀਆਂ ਹੁੰਦੀਆਂ ਕਿ ਕੰਮ।
ਠੀਕ ਹੈ, ਤੇ ਮੁੱਲ ਫਿਰ ਇਹਦਾ ਕੀ ਰੱਖਿਆ?
ਮੁੱਲ ਇਹਦਾ ਫੋਨ ਤੇ ਹੀ ਕਰ ਲਾਂਗੇ ਵੀਰੇ, ਥੋੜੀ ਕੱਚੀ ਹੈ ਗਾਂ।
ਠੀਕ ਹੈ, ਮੁੱਲ ਕੱਚੀ ਆ, ਲੈ ਜੂ ਦਸ ਦਿਨ ਹਨਾ।
ਹਾਂ, ਫੋਨ ਤੇ ਕਰ ਲਾਂਗੇ ਮੁੱਲ ਇਹਦਾ।
ਸੋ ਦਸ ਦਿਨ ਬਾਕੀ, ਵੈੜ ਵੱਡੀ ਬੁੱਢੀ ਬਹੁਤ ਆ ਹਨਾ।
ਵੱਡੀ ਬੁੱਢੀ ਬਹੁਤ ਆਏ ਬਾਈ, ਕੱਚੀ ਆ ਵੈੜ ਯਾਰ, ਤਿਆਰ ਹੋ ਕੇ ਗਈ ਯਾਰ ਡੰਗਰ ਹਨਾ, ਕੁਛ ਹੋਰ ਚੀਜ਼ ਬਣ ਜਾਂਦਾ।
ਠੀਕ ਹੈ, ਠੀਕ ਹੈ। ਸੋ ਵੈੜ ਚੰਗੀ ਆ, ਪੂਰੀ ਸਾਫ ਸੁਥਰੀ ਤੇ ਜਿੰਦ ਜਾਨ ਵਾਲੀ ਵੈੜ ਆ। ਜਿਵੇਂ ਰਾਜੀ ਰੂਜੀ ਦੇਖੋ, ਪਲੀ ਪੁਲੀ ਵੀ ਕਿਆ ਬਾਤਾਂ, ਚੱਪੜ ਵਰਗੀ ਵੈੜ ਪਈ ਹੈਗੀ। ਤੇ ਦੁੱਧ ਚੰਗਾ ਸੇਵਾ ਕਰਾਂਗੇ ਤੀਹ ਸਤਾਈ ਅਠਾਈ ਅਠਾਈ ਸਤਾਈ ਅਠਾਈ ਆਰਾਮ ਨਾਲ ਹੈਗੀ ਆ, ਕੱਚੀ ਆ ਦਸ ਬਾਰਾਂ ਦਿਨ ਦੀ। ਸੋ ਨਗ ਤੁਹਾਨੂੰ ਕਾਫੀ ਦਿਖਾਤੀ ਆਪਾਂ। ਖਾਸ ਬਰਨਾਲਾ ਸ਼ਹਿਰ ਰੰਗੀਆ ਰੋਡ ਤੇ ਬਾਈ ਦੀ ਰਿਹਾਇਸ਼ ਆ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਜਦੋਂ ਮਰਜ਼ੀ ਪਹੁੰਚੋ, ਪੰਜ ਸੱਤ ਨਗ ਤਾਂ ਨੌਰੇ 'ਚ ਖੜੇ ਹੁੰਦੇ ਆ। ਨਾਮ ਜੱਗੀ ਵਪਾਰੀ, ਖਾਸ ਬਰਨਾਲਾ ਸ਼ਹਿਰ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ।